ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਜਿਉਂਦ ਜੀ, ਆਪਾਂ ਤੁਹਾਡੇ ਵਾਸਤੇ ਇੱਕ ਤੋਕੜ ਗੱਭਣ ਝੋਟੀ ਲੈ ਕੇ ਆਏ। ਕਿੰਨੇ ਚਿਰ ਦੀ ਚੈੱਕ ਪਾਸ ਆ, ਕਿੰਨਾ ਦੁੱਧ ਬਾਅਦ ਆ ਤੇ ਕੀ ਮਗਰਾ, ਸਾਰਾ ਕੁਝ ਬਾਈ ਤੋਂ ਪੁੱਛਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬੂਟੇ ਬਾਈ।
ਹੋਰ ਠੀਕ ਠਾਕ ਹੋ ਜੀ?
ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਛਿਹੱਤਰ ਨੌ ਸੌ ਪੈਂਹਠ ਬਾਈ ਜ਼ੀਰੋ ਉਨੱਤੀ ਪੱਚੀ।
ਪਿੰਡ ਜੀ?
ਪਿੰਡ ਜਿਉਂਦਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲਾ, ਨੌ ਕਿਲੋਮੀਟਰ ਰਾਮਪੁਰਾ ਸ਼ਹਿਰ, ਅੱਠ ਕਿਲੋਮੀਟਰ ਤਪਾ ਰਹਿ ਜਾਂਦਾ।
ਹੂੰ ਤੇ ਕਿਵੇਂ ਰਹਿੰਦਾ ਬਾਈ ਰਿਸਪੌਂਸ ਆਪਣੇ ਵੀਡੀਓ ਦਾ?
ਬਾਈ ਆਪਣਾ ਬਸ ਅੱਧਾ ਘੰਟੇ ਚ ਮਾਲ ਬਾਈ ਵਿਕ ਜਾਂਦਾ, ਪੂਰਾ ਸਿਰਾ ਰਿਸਪੌਂਸ ਆ ਵੀਰੇ।
ਓਕੇ ਜੀ। ਗਿਣਤੀ ਹੈਗੀ ਆ ਕਿੰਨੀਆਂ ਕੁ ਪਾਤੀਆਂ?
ਬਾਈ ਉੱਤੇ ਕੋਈ ਗਿਣਤੀ ਨਹੀਂ, ਤੈਨੂੰ ਪਤਾ ਹੀ ਆ ਬਾਈ, ਕਿਹੜਾ ਲਾਂਭਾ ਕੋਈ ਨਹੀਂ ਆਉਂਦਾ ਆਪਣਾ ਬਾਈ, ਜਿੰਨੀ ਹੁੰਦੀ ਅਗਲਾ ਆ ਕੇ ਕਹਿੰਦਾ ਵੀ ਹਾਂ ਉਨੀ ਚੀਜ਼ ਹੀ ਨਿਕਲਦੀ ਆ।
ਹੂੰ ਨਹੀਂ ਠੀਕ ਆ। ਤੇ ਅੱਜ ਫਿਰ ਤੋਕੜ ਗੱਭਣ ਕੱਢ ਕੇ ਵੀ ਲਿਆਂਦੀ ਤੇ ਕੱਢ ਕੇ ਵੀ ਨਗੀਨੇ।
ਨਗੀਨਾ ਹੀ ਆ ਬਾਈ, ਤਾਜ਼ੀਆਂ ਜਿੰਨਾ ਦੁੱਧ ਆ ਤੇ ਗੱਭਣ ਹੈ ਤੇ ਪਿੱਛੇ ਜਾਨਵਰ ਵੀ ਸਿਰਾ ਹੀ ਆ।
ਠੀਕ ਆ। ਹੂੰ ਮਗਰ ਕੱਟੀ ਵੀ ਕਿਸੇ ਨੇ ਬਣਨ ਵਾਲੀ ਕਰੀ ਪਈ ਆ ਹੁਣੀ ਹਨਾ।
ਹਾਂ ਹਾਂ
ਤੇ ਵੀਰੇ ਕਿੰਨਾ ਦੁੱਧ ਆ ਇਹ ਥੱਲੇ?
ਬਾਈ, ਦੁੱਧ ਦਸ ਕਿਲੋ ਆ, ਅਗਲਾ ਨੌ ਮੰਨ ਕੇ ਸੌਦਾ ਕਰ ਲੇ।
ਦਸ ਕਿਲੋ ਦੁੱਧ ਹੈਗਾ ਤੇ ਮਗਰ ਕੱਟੀ, ਤਿੰਨ ਮਹੀਨੇ ਚੈੱਕ ਪਾਸ ਕਰਾਈ ਵੀ ਆਪਣੇ।
ਹਾਂ, ਤਿੰਨ ਮਹੀਨਿਆਂ ਦੀ ਗੱਭਣ ਬਾਈ, ਆਪਦਾ ਡਾਕਟਰ ਲਿਆਵੇ ਬਾਈ ਬੇਸ਼ੱਕ ਅਗਲਾ ਉਹਦਾ।
ਹੂੰ ਤੇ ਮਿਲਣ ਮੁਲਣ ਨੂੰ ਇੱਕ ਨੰਬਰ ਵੀਰੇ
ਹਾਂ ਬਾਈ, ਮਿਲਦੀ ਕੱਟੀ ਦੀ ਆ, ਇੱਕ ਅੱਧਾ ਡੰਗ ਉੱਪਰ ਪਸ਼ੂ ਕਰ ਆਪਾਂ ਕਹਿ ਨਹੀਂ ਸਕਦੇ।
ਕੱਟੀ ਤੇ ਤੇ ਕੱਟੀ ਬੜੀ ਚੰਗੀ ਆ ਯਾਰ ਹਨਾ।
ਕੱਟੀ ਦਾ ਬਾਈ ਨਗੀਨਾ ਹੀ ਆ, ਦੇਖ ਲੈ ਤੂੰ, ਹਜੇ ਛੀਆਂ ਮਹੀਨਿਆਂ ਨਾਲ ਕੱਟੀ ਨੇ ਵੀ ਠੀਕ ਹੀ ਹੋ ਜਾਣਾ ਯਾਰ, ਗੱਲ ਮੁਕਾ ਤੂੰ।
ਹੂੰ ਤੇ ਤਾਂ ਤੁਹਾਨੂੰ ਕੱਟੀ ਦੇ ਵੀ ਬਹੁਤ ਵਧੀਆ ਨਾ ਗੱਲ ਪੜਦੀ ਆਉਂਦੀ ਆ।
ਹਾਂ ਹਾਂ
ਤੇ ਝੋਟੀ ਖੋਲੋ ਤੋਰਾ ਤਰਾ ਕਰਾਈਏ। ਸੂਆ ਕਿਹੜਾ ਝੋਟੀ ਦਾ ਵੀਰੇ?
ਬਾਈ, ਰੇ ਨਾਲ ਪਹਿਲਾਂ ਸੂਈ ਆ, ਦੂਜਾ ਸੂਈ।
ਅੱਛਾ ਓਕੇ।
ਹਾਂ,
ਤੇ ਬਾਕੀ ਦਾ ਸਿੰਗ ਸੱਲਾ ਬੜਾ ਚੰਗਾ ਹਨਾ।
ਸਾਰਾ ਕੁਝ ਚੰਗਾ ਬਾਈ,
ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਸਵੇਰੇ ਸਾਢੇ ਕੁ ਦਸ ਵਜੇ ਦਾ ਜੀ, ਉਸ ਹਿਸਾਬ ਨਾਲ ਜੱਜ ਕਰ ਲਿਓ। ਸਾਈਜ਼ ਜੇ ਆਪਾਂ ਗੱਲ ਕਰ ਲਈਏ ਵੱਡੇ ਸਾਈਜ਼ ਦੀ ਆ ਜੀ, ਕਿਤੋਂ ਨਹੀਂ ਖੁੰਝੀ ਵੀ ਝੋਟੀ, ਪਿੱਠ ਪੁੜਾ ਇੱਕ ਨੰਬਰ ਤੇ ਸੱਜਰਾ ਜਿੰਨਾ ਦੁੱਧ ਆ ਜੀ।
ਸੱਜਰਾ ਜਿੰਨਾ ਬਾਈ।
ਹੂੰ ਤੇ ਬਾਈ ਨਾਲ ਤੁਸੀਂ ਸੰਪਰਕ ਕਰਨਾ, ਚੈੱਕ ਪਾਸ ਬਾਈ ਦੀ ਕਰਾਈ ਵੀ ਆ। ਤੋਕੜ ਗੱਭਣ ਪਸ਼ੂ ਸੋਡਾ ਚੈੱਕ ਕਰਾਉਣ ਦਾ ਫਰਜ਼ ਬਣਦਾ। ਲਿਆਓ ਜੀ। ਹੂੰ ਤੇ ਸੁਖਵਿੰਦਰ ਕਿਤੇ ਹੀ ਨਿਕਲਦੀ ਆ ਨਾ ਵੀਰੇ ਸੁਖਵਿੰਦਰ ਇਹ ਜੀ।
ਬਾਈ ਐਡੀ ਮੈਂ ਵੇਚਦੇ ਨੇ ਕਿ ਬੰਦਾ ਬਾਈ ਤੋਕੜ ਗੱਭਣ ਤਾਜ਼ਾ ਜਿੰਨਾ ਦੁੱਧ ਆ ਬੂਟੇ ਹੈ।
ਹੂੰ ਹੂੰ ਤਿੰਨ ਜਾਨਵਰ ਬਾਈ। ਓਕੇ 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 ਦੁੱਧ ਵੀ ਆ।
ਇੱਕ ਹੋਰ ਜੇ ਬੰਦਾ ਬਿਨ ਕੱਟੀ ਤੋਂ ਚੋਲੂ ਖਿੱਚ ਲਾ ਕਰ ਲੂ, ਪੰਦਰਾਂ ਹਜ਼ਾਰ ਦੀ ਪੱਜ ਰੱਖ ਲਾਂਗੇ, ਛੱਡ ਜੇ ਬੇਸ਼ੱਕ ਹੈ।
ਹੂੰ ਠੀਕ ਆ। ਦਿਸੀ ਜਾਂਦੀ ਆ ਵੀਰੇ। ਹੂੰ ਦਿਸੀ ਜਾਂਦੀ ਆ, ਕੱਟੀ ਬਹੁਤ ਚੰਗੀ ਆ।
ਹਾਂ ਹਾਂ
ਤੇ ਸਾਈਜ਼ ਥਣਾ ਥੁਣਾ ਦੇ ਬੜੇ ਚੰਗੇ, ਧਾਰ ਪੋਲੀ ਫਿਰ ਪੂਰੀ।
ਮੈਂ ਕਿਹਾ ਬਾਈ ਇੰਨੀ ਇੰਨੀ ਮੋਟੀ ਚੀਜ਼ੀ ਵਰਗੀ ਮੋਟੀ ਚਵਾਈ ਆ।
ਹੂੰ ਤੇ ਗੱਲ ਕਰ ਟਾਈਮ ਹੁਣ ਥੋੜਾ ਕਰਨੀ, ਆਪਾਂ ਧਾਰਾ ਮਾਰ ਕੇ ਵੀ ਦਿਖਾ ਦਿੰਦੇ ਤੇ ਕੋਈ ਚੱਕਰ ਨਹੀਂ, ਆਪਦੀ ਆਵੇ ਅਗਲਾ ਕੱਢ ਕੇ ਦੁੱਧ ਲੈ ਕੇ ਜਾਵੇ ਹਨਾ।
ਹਾਂ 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 ਬਾਈ,
ਤੇ ਸੱਜਰ ਜਿੰਨਾ ਦੁੱਧ ਆ ਜਮਾ ਹਨਾ
ਜਮਾ ਬਾਈ ਜਮਾ। ਤੇ ਬਸ ਇਹ ਸਾਇਦ ਦਿਖਾ ਦੇ ਬਾਈ, ਲੈ ਲੈ
ਸਾਈਜ਼। ਹਾਂ ਤੁਸੀਂ ਖੜ ਜਾਓ ਨਾਲ, ਆਪਾਂ ਇਸ ਹਿਸਾਬ ਨਾਲ ਜੱਜ ਕਰ ਲਿਆ ਕਰੋ। ਬਾਈ ਦਾ ਕੱਦ ਵੀ ਮੇਰੇ ਹਿਸਾਬ ਨਾਲ ਛੇ ਫੁੱਟ ਤੇ ਦੋ ਤਿੰਨ ਇੰਚ ਦਾ ਹੋਣਾਗਾ।
ਛੇ ਫੁੱਟ ਬਾਈ। ਹਾਂ
ਤੇ ਖੁਲਣੀ ਇਸ ਹਿਸਾਬ ਨਾਲ ਜੱਜ ਕਰ ਲਿਆ ਕਰੋ। ਕਿਤੋਂ ਨਹੀਂ ਝੋਟੀ ਖੁੰਝੀ ਹੈ ਮੈਂ ਕਹਿ ਰਿਹਾ, ਤੇ ਇੱਕ ਤੁਸੀਂ ਕਰਾਉਣੀ ਹੈ ਚੋਣ।
ਬਾਈ, ਹਾਥੀ ਦੇ ਉੱਤੋਂ ਦੀ ਦਿੰਦੀ ਆ ਬੂਟੇ, ਗੱਲ ਮੁਕਾ ਤੂੰ।
ਹੂੰ ਨਹੀਂ ਦੀਂਦੀ ਆ ਵੀਰੇ। ਤੇ ਥਣ ਲੇਵਾ ਬੜਾ ਸਾਫ ਆ ਹਨਾ, ਸੁਬਾਹ ਦਾ ਟਾਈਮ ਆ ਨਾਲੇ।
ਥਾਣ ਲੇਵਾ ਦਿਖਾ ਬਾਈ, ਲੈ
ਆਹ ਦੇਖੋ ਜੀ।
ਥੱਲੇ ਦੇਖ ਲੈ ਲੇਵਾ ਤਾਂ ਤੱਕ ਗਾਂ ਅਮਰੀਕਨ ਗਾਂ ਵਾਲਾ ਕੰਮ ਆ ਬਾਈ ਯਾਰ।
ਹੂੰ ਤੇ ਬਾਕੀ ਤਾਂ ਮਿਲਕ ਵੇਨ ਵਾਲੀ ਹੈ ਨਾ।
ਤੇ ਇਹਦੀ ਨਾਲਾਂ ਦਿਖਾ, ਮਿਲਕ ਵੇ ਦੇਖ, ਚੀਜ਼ ਵਰਗੀਆਂ ਮੋਟੀਆਂ ਲੱਗੀਆਂ, ਦੁੱਧ ਆ ਜਾਨਵਰ ਦੀ ਨਿਸ਼ਾਨੀ ਆ ਇਹ।
ਆਹ ਦੇਖੋ। ਹੂੰ ਆਹ ਦੇਖੋ। ਓਕੇ ਜੀ, ਜਮਾ ਗੱਲਬਾਤ।
ਹਾਂ
ਤੇ ਹੁਣ ਫਿਰ ਕਿੰਨੇ ਕੁ ਪੈਸੇ ਲੈ ਲੈਣੇ ਵੀਰੇ? ਝੋਟੀ ਦਾ ਤੇਰੀ ਹੈਗੀ ਚੰਗੀ।
ਬਾਈ ਦੇਖ, ਆਪਾਂ ਡੂਢ ਮੰਗ ਲਈ ਵੀ ਥੋੜਾ ਹੈ, ਤਾਈ ਝੋਟੀ ਅਸੀਂ ਤਿੰਨ ਤੋਂ ਘੱਟ ਆਉਂਦੀ ਨਹੀਂ ਵੀਰੇ।
ਹੂੰ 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 ਓਕੇ ਜੀ, ਕਿੰਨੇ ਪੈਸੇ ਲੈ ਲਾਂਗੇ ਫਿਰ ਆਪਾਂ?
ਇੱਕ ਲੱਖ ਪੰਦਰਾਂ ਹਜ਼ਾਰ ਜੋ ਮਾਨਤਾਨ ਹੋਊਗਾ,
ਮਾਨਦਾਨ ਤੇ ਗਾਂ ਵੀ ਫਿਰ ਇਹ ਡਬਲ ਪੈਸਿਆਂ ਦੀ ਆ ਹਨਾ, ਡਬਲ ਪੈਸਿਆਂ ਵਾਲੀ ਬਾਹਲੀ ਚੰਗੀ ਝੋਟੀ ਆ ਹਨਾ, ਕਿਤੋਂ ਖੁੰਝੀ ਨਹੀਂ ਤੇ ਮਨ ਖੁਸ਼ ਹੋਈ ਜਾਂਦਾ।
ਡਬਲ ਪੈਸਾ ਨਹੀਂ ਬਾਈ, ਦੋ ਦੀ ਆਪਣਾ ਬੰਦਾ ਕਰ ਵੀ ਲਵੇ। ਹਾਂ ਹਾਂ,
ਦੁੱਧ ਸੱਜਣਾ ਜਿੰਨਾ ਹਾੜੀ ਹੂੜੀ ਇਹਨੇ ਵਢਾ ਕੇ ਕਰਮ ਵਾਲੀ ਨੇ ਫੇਰ ਹਟਣਾ ਗਾਂਹ ਜਾ ਕੇ ਹਨਾ,
ਤੇ ਅੱਧਾ ਮੁੱਲ ਬਾਈ ਉਹ ਜਾਨਵਰ ਨੇ ਦੇ ਜਾਣਾ ਜਿੱਦਣ ਉਹਨੇ ਸੂਣਾ, ਅੱਧਾ ਮੁੱਲ ਉਹ ਜਾਨਵਰ ਨੇ ਦੇ ਜਾਣਾ।
ਜਾਨਵਰ ਨੇ ਦੇ ਜਾਣਾ। ਹੂੰ ਤੇ ਮਾਨਤਾਨ ਤਾਂ ਹੋ ਜਾਣਾ।
ਮਾਨਤਾਨ ਕਰ ਦਿਆਂਗੇ ਬਾਈ, ਬਾਕੀ ਹੋਰ ਆਇਆ ਤਸੱਲੀ ਆਦੀ ਕਰਕੇ ਲੈ ਜਾਵੇ।
ਹਾਂ, ਪਿੱਠ ਪੁੜਾ ਬੜਾ ਚੰਗਾ ਹਨਾ।
ਹਾਂ ਹਾਂ ਬਾਈ, ਦੇਖ ਲੈ ਇੱਥੋਂ ਇੰਨੀ ਚੌੜੀ ਆ,
ਹੂੰ ਆਹ ਦੇਖੋ ਜੀ ਥੱਲਿਓਂ ਪੂਰੀ ਚੰਗੀ।
ਤੇ ਇੱਥੋਂ ਤੱਕ ਦੇਖ ਲੈ।
ਹੂੰ ਆਹ ਦੇਖੋ ਜੀ, ਬਾਕੀ ਦਾ ਚੈੱਕ ਪਾਸ, ਮਗਰ ਕੱਟੀ, ਦਸ ਕਿਲੋ ਦੁੱਧ, ਤਿੰਨ ਮਹੀਨੇ ਚੈੱਕ ਪਾਸ, ਮੁੱਲ ਇੱਕ ਲੱਖ ਪੰਦਰਾਂ ਹਜ਼ਾਰ। ਤੇ ਨੰਬਰ ਫੇਰ ਬੋਲ ਦਿਓ ਜੀ।
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ ਬਾਈ।
ਪਿੰਡ ਜਿਉਂਦ ਜੀ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਰਾਮਪੁਰਾ ਫੂਲ।
ਬਾਈ ਇਹ ਜਿਹਾ ਨਗੀਨਾ ਨਿਕਲਦੇ ਨੀ ਯਾਰ ਜਿਹਨੇ ਸ਼ੌਂਕ ਨੂੰ ਪਾਲਣਾ।
ਨਹੀਂ ਨਿਕਲਦਾ ਵੀਰੇ, ਨਹੀਂ ਨਿਕਲਦਾ, ਪੂਰੀ ਚੰਗੀ। ਤੇ ਆਪਾਂ ਦੋ ਮਿੰਟ ਲਾ ਕੇ ਤਾਂ ਹੀ ਦਿਖਾਤੀ, ਚੰਗੀ ਚੀਜ਼ ਸੀਗੀ।
ਹਾਂ।
ਬਾਕੀ ਦਾ ਇੱਕ ਝੋਟੀ ਤੁਹਾਨੂੰ ਚੈੱਕ ਪਾਸ ਇੱਕ ਦਿਖਾਤੀ ਹੈ, ਦਸ ਕਿਲੋ ਦੁੱਧ ਜੀ। ਤੇ ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ।